ਨੌਜਵਾਨ ਇਸ ਚੀਜ਼ ਤੋਂ ਪ੍ਰਭਾਵਿਤ ਨਹੀਂ ਹੋ ਰਹੇ, ਉਹ ਕੀ ਉਹਨਾਂ ਨੂੰ ਪਤਾ ਹੀ ਨਹੀਂ ਫੈਜ਼ਲ ਕੰਮ ਕੀ ਕਰਦਾ। ਉਹਨਾਂ ਨੂੰ ਇੱਕ ਇੱਕ ਚੀਜ਼ ਪ੍ਰਭਾਵਿਤ ਕਰ ਰਹੀ ਆ, ਉਹ ਹੈ ਕਿ ਜੱਟ ਦਾ ਪੁੱਤ ਨਾ ਕਿਹੋ ਜੇ ਭੱਜ ਗਿਆ। ਨੌਜਵਾਨਾਂ ਨੂੰ ਇਹ ਨਹੀਂ ਪਤਾ ਫੈਜ਼ਲ ਕੌਣ ਹੈ। ਫੈਜ਼ਲ ਨਸ਼ੇ ਦਾ ਤਸਕਰ ਹੈ, ਪੁਲਿਸ ਨੇ ਉਹਨੂੰ ਪੈਦਾ ਕੀਤਾ ਸੀ, ਪੁਲਿਸ ਨਾਲ ਰਲ ਕੇ ਉਹ ਨਸ਼ਾ ਵੇਚਦਾ ਸੀ। ਜਿੱਦਾਂ ਸਾਡੇ ਇੱਥੇ ਹੈਗੀ ਆ ਐਂਟੀ ਡਰੱਗ ਟਾਸਕ ਫੋਰਸ ਆ ਇੱਦਾਂ ਉੱਧਰ ਬਣੀ ਹੋਈ ਹੈ।
ਜੀ,
ਉਹਨਾਂ ਦਾ ਇੱਕ ਬੰਦਾ ਮਾਰਨ ਕਰਕੇ ਸਾਰੀ ਉਹ ਫੋਰਸ ਜਿਹੜੀ ਸੀ ਫੈਜ਼ਲ ਦੇ ਮਗਰ ਪੈ ਗਈ, ਉਹਨੂੰ ਮਾਰਨ ਵਾਸਤੇ ਤਿਆਰ ਹੋ ਗਏ। ਪੁਲਿਸ ਦਾ ਪੈਦਾ ਕੀਤਾ ਹੋਇਆ ਤਸਕਰ ਉਹ ਕਹਿੰਦਾ ਕਿ ਮੇਰੇ ਕੋਲੋਂ ਰਿਸ਼ਵਤਾਂ ਲੈ ਕੇ ਖਾਣ ਵਾਲੇ ਕਿੱਥੇ ਮਰ ਗਏ ਜੀ? ਹਰ ਰਿਸ਼ਵਤਾਂ ਕਿੱਥੇ ਯਾਦ ਰਹਿ ਜਾਂਦੀਆਂ। ਅੱਜ ਫੈਜ਼ਲ ਦਾ ਅੰਤ ਸੀ ਤੇ ਜਿਹਨੂੰ ਫੈਜ਼ੀ ਡਾਊਨ ਕਹਿੰਦੇ ਸੀ, ਢਾਹ ਲਿਆ ਫਿਰ ਅਗਲਿਆਂ ਨੇ। ਸਾਡੇ ਮੁੰਡੇ ਫੈਸੀਨੇਟ ਕਿਉਂ ਹੋ ਰਹੇ ਇਸ ਚੀਜ਼ ਤੋਂ? ਫੈਜ਼ਲ ਤੋਂ ਫੈਸੀਨੇਟ ਨਹੀਂ ਹੋ ਰਹੇ, ਉਹਦੇ ਮੁਕਾਬਲੇ ਤੋਂ ਫੈਸੀਨੇਟ ਨਹੀਂ ਹੋ ਰਹੇ। ਜਿਹੜੇ ਉਹਨੇ ਸ਼ਬਦ ਵਰਤੇ ਆ ਕਿ ਜੱਟ ਦਾ ਪੁੱਤ ਨਾ ਕਿਉਂ ਜੇ ਮੈਂ ਭੱਜ ਗਿਆ। ਸਾਡਾ ਬਲੱਡ ਜਦੋਂ ਕੋਈ ਬਹਾਦਰ ਮਰਦਾ ਹੈ ਤੇ ਉਹਦੀ ਬਹਾਦਰੀ ਨੂੰ ਦੇਖ ਕੇ ਉਬਾਲਾ ਮਾਰਦਾ। ਕੋਈ ਬੰਦਾ ਕਿੱਡਾ ਵੀ ਵੱਡਾ ਹੋਵੇ, ਹਾਂ, ਉਹ ਭੱਜ ਜਾਏ, ਕਿਸੇ ਨੂੰ ਪ੍ਰਭਾਵਿਤ ਨਹੀਂ ਕਰਦਾ। ਇੱਥੋਂ ਕਿੰਗ ਫਿਸ਼ਰ ਦਾ ਮਾਲਕ ਵਿਜੇ ਮਾਲਿਆ ਭੱਜ ਗਿਆ, ਪ੍ਰਭਾਵਿਤ ਕੀਤਾ ਕਿਸੇ ਨੂੰ? ਨਹੀਂ ਕਰਦਾ। ਬੰਦਾ ਚਾਹੇ ਮਾੜਾ ਹੋਵੇ, ਗਰੀਬ ਹੋਵੇ, ਪਰ ਲੜ ਕੇ ਮਰ ਜਾਏ, ਪ੍ਰਭਾਵਿਤ ਕਰਦਾ। ਉੱਥੇ ਚਾਰ ਹਜ਼ਾਰ ਸੀ, ਇੱਕ ਡਰੱਗ ਡੀਲਰ ਸੀ, ਨਸ਼ੇ ਦਾ ਤਸਕਰ ਸੀ, ਜਿਹਨੇ ਕਈਆਂ ਘਰਾਂ ਦੇ ਦੀਵੇ ਬੁਝਾ ਦਿੱਤੇ। ਪਰ ਇੱਧਰਲੇ ਪਾਸੇ ਪੰਜਾਬ ਦੀ ਧਰਤੀ ਤੇ ਉਹ ਲੜੇ ਆ ਜਿਹੜੇ ਨਸ਼ੇ ਦੇ ਵਿਰੋਧੀ ਸਨ, ਜਿਹੜੇ ਜ਼ੁਲਮ ਦੇ ਵਿਰੋਧੀ ਸਨ, ਜਿਹੜੇ ਪੰਜਾਬ ਦੀ ਅਣਖ ਤੇ ਇੱਜ਼ਤ ਦੀ ਲੜਾਈ ਲੜ ਰਹੇ ਸਨ। ਜਦੋਂ ਅਕਾਲ ਤਖਤ ਸਾਹਿਬ ਤੇ ਹਮਲਾ ਕਰਕੇ ਸਾਡੀ ਗੈਰਤ ਨੂੰ ਲਲਕਾਰਿਆ ਭਾਰਤ ਦੀ ਸਰਕਾਰ ਨੇ, ਨੌਜਵਾਨ ਬਾਗੀ ਹੋ ਗਏ, ਹਥਿਆਰ ਚੁੱਕ ਲਏ, ਲੜਨ ਲਈ ਤਿਆਰ ਹੋ ਗਏ। ਕੱਲੇ ਕੱਲੇ ਨੇ ਇਹੋ ਜਿਹੇ ਕਾਰਨਾਮੇ ਕਰਕੇ ਦੱਸੇ ਆ, ਕਮਾਲ ਦੀਆਂ ਗੱਲਾਂ। ਕੋਈ ਹੈ ਕੌਮ ਜਿਨ੍ਹਾਂ ਨੇ ਪ੍ਰਧਾਨ ਮੰਤਰੀ ਠੋਕਿਆ ਹੋਵੇ? ਤੇ ਸਾਡੇ ਜੁਝਾਰੂ ਆ, ਇੰਦਰਾ ਗਾਂਧੀ ਠੋਕ। ਫੌਜ ਦਾ ਮੁਖੀ ਆ ਖਾਲਸਾ ਕਾਲਜ ਪੜ੍ਹਦੇ ਸੀ ਭਾਈ ਹਰਜਿੰਦਰ ਸਿੰਘ ਜਿੰਦਾ
ਜੀ,
ਇੱਥੋਂ ਦੇ ਵਿਦਿਆਰਥੀ ਸਨ ਤੇ ਕਿੱਥੇ ਜਾ ਕੇ ਪੂਨੇ ਦੇ ਵਿੱਚ ਫੌਜ ਦਾ ਮੁਖੀ ਠੋਕ ਦਿੱਤਾ। ਹੈ ਕੋਈ ਦੁਨੀਆ ਦੇ ਉੱਤੇ ਕੌਮ?
ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ Faisal Jatt ਦੇ ਬਹੁਤ ਚਰਚੇ ਹੋ ਰਹੇ ਨੇ। ਪਾਕਿਸਤਾਨ ਗੁਜਰਾਤ ਵਿਖੇ ਚਾਚੇ ਭਤੀਜੇ ਚਾਰ ਜਾਣੇ ਤਿੰਨ ਤੋਂ ਚਾਰ ਹਜ਼ਾਰ ਪੁਲਿਸ ਨਾਲ ਮੁਕਾਬਲਾ ਕਰਦੇ ਆ ਤੇ ਅਠਾਰਾਂ ਘੰਟੇ ਮੁਕਾਬਲਾ ਚੱਲਦਾ ਹੈ ਤੇ ਨੌਜਵਾਨ ਪੀੜ੍ਹੀ ਬਹੁਤ ਹੀ ਪ੍ਰਭਾਵਿਤ ਹੋ ਰਹੀ ਹੈ ਕਿ ਉਸਨੇ ਇੱਕ ਡਾਇਲੌਗ ਬੋਲਿਆ ਕਿ ਜੇ ਮੈਂ ਇੱਥੋਂ ਨੱਸ ਗਿਆ ਤਾਂ ਮੈਨੂੰ ਜੱਟ ਨਾ ਆਖਿਓ।
ਸੋ ਕਿਤੇ ਨਾ ਕਿਤੇ ਇਸ ਤੋਂ ਪ੍ਰਭਾਵਿਤ ਹੋਣਾ ਕਿੰਨੀ ਕੁ ਚੰਗੀ ਤੇ ਕਿੰਨੀ ਕੁ ਮਾੜੀ ਗੱਲ ਆ, ਇਸ ਇੰਟਰਵਿਊ ਦੇ ਵਿੱਚ ਪਤਾ ਚੱਲ ਜਾਏਗਾ, ਕਿਉਂਕਿ ਅੱਜ ਇੱਕ ਜੱਟ ਸ਼ਬਦ ਦਲੇਰ ਕੌਮ ਵਾਂਗ ਅੱਗੇ ਲਿਆਂਦੀ ਜਾਂਦੀ ਹੈ, ਪਰ ਸਾਡੇ ਸੂਰਮਿਆਂ ਦੀ ਗੱਲ ਕਰਦੇ ਹਾਂ, ਬਾਬਾ ਮਾਣੋ ਚਾਹਲ ਜੀ ਦੀ, ਜਿਨ੍ਹਾਂ ਨੇ ਛੱਤੀ ਘੰਟੇ ਮੁਕਾਬਲਾ ਕੀਤਾ, ਜਾਂ ਜੋ ਸੁਰਜੀਤ ਸਿੰਘ ਬਹਿਲਾ ਦੀ ਗੱਲ ਕਰ ਲਈਏ, ਮਾਝੇ ਦੇ ਰਹਿਣ ਵਾਲੇ, ਉਹਨਾਂ ਨੇ ਅੜਤਾਲੀ ਘੰਟੇ ਮੁਕਾਬਲਾ ਕੀਤਾ। ਇਸ ਬਾਬਤ ਗੱਲਬਾਤ ਕਰਾਂਗੇ, ਸਾਡੇ ਨਾਲ ਯੂਐਸਐਸਐਫ ਦੇ ਪ੍ਰਧਾਨ ਜੁਗਰਾਜ ਸਿੰਘ ਮਝੈਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕਿਵੇਂ ਦੇਖਦੇ ਹੋ ਨੌਜਵਾਨ ਪੀੜ੍ਹੀ ਇੱਕ ਜੱਟ ਸ਼ਬਦ ਨੂੰ ਲੈ ਕੇ, ਫੈਜ਼ਲ ਨਾਲੋਂ ਜੱਟ ਸ਼ਬਦ ਨੂੰ ਜ਼ਿਆਦਾ ਪ੍ਰਮੋਟ ਲੈ ਕੇ ਆਪਣੇ ਆਪ ਤੇ ਪ੍ਰਭਾਵਿਤ ਹੋ ਰਹੀ ਹੈ ਕਿ ਉਹ ਜੱਟ ਸੀਗਾ ਤਾਂ ਨਹੀਂ ਨੱਠਿਆ ਤੇ ਅਠਾਰਾਂ ਘੰਟੇ ਪੁਲਿਸ ਨਾਲ ਲੜਦਾ ਰਿਹਾ?
ਕਿਉਂਕਿ ਜੱਟ ਸ਼ਬਦ ਇਸ ਤਰੀਕੇ ਨਾਲ ਸੈਲੀਬ੍ਰੇਟ ਕੀਤਾ ਗਿਆ ਤੇ ਮਾਣ ਦਾ ਪ੍ਰਤੀਕ ਬਣ ਗਿਆ।
ਹੂੰ।
ਜਦੋਂ ਕੋਈ ਸ਼ਬਦ ਵਰਤਦਾ ਪਛਾਣ ਦਾ ਕਿ ਆਹ ਪਛਾਣ ਵਾਲਾ ਬੰਦਾ ਆਹ ਨਹੀਂ ਕਰ ਸਕਦਾ। ਹੁਣ ਤੁਸੀਂ ਦੇਖੋ ਜਿੰਨੇ ਪੰਜਾਬ 'ਚ ਗੀਤ ਨੇ ਸਾਰੇ ਜੱਟਾਂ ਦੇ ਨੇ, ਤੇ ਜੱਟ ਇੱਕ ਇੱਕੋ ਇੱਕ ਕੌਮ ਆ ਜਿਹਨੇ ਆਪਣੇ ਆਪ ਨੂੰ ਬ੍ਰਾਹਮਣ ਤੋਂ ਉੱਚਾ ਕਿਹਾ।
ਹੂੰ।
ਬਾਕੀ ਕੌਮਾਂ ਨੇ ਬ੍ਰਾਹਮਣ ਦੀ ਸਰਦਾਰੀ ਮੰਨੀ ਹੈ, ਪਰ ਜੱਟਾਂ ਨੇ ਨਹੀਂ ਮੰਨੀ। ਜੇ ਬ੍ਰਾਹਮਣ ਦੇ ਮਨੁਸਮ੍ਰਿਤੀ ਮੁਤਾਬਕ ਦੇਖੀਏ ਤੇ ਜੱਟ ਤਾਂ ਚੰਡਾਲਾਂ ਦੀ ਸ਼੍ਰੇਣੀ ਚ ਆਉਂਦਾ ਉਹਨਾਂ ਦੀ ਸਿਮਰਤੀ ਮੁਤਾਬਕ। ਜੱਟ ਦਾ ਜਿਹੜਾ ਗਣ ਆ, ਜਦੋਂ ਰਾਸ਼ੀ ਬਣਾਉਂਦੇ ਹੋ ਤੁਸੀਂ, ਗਣ ਜਿਹੜਾ ਉਹ ਰਾਖਸ਼ ਲਿਖਿਆ ਜਾਂਦਾ
ਹੂੰ।
ਕਿ ਜੱਟ ਰਾਖਸ਼ਾਂ ਚ ਆਉਂਦੇ ਆ। ਤੇ ਜੱਟਾਂ ਨੇ ਆਪਣੇ ਆਪ ਨੂੰ ਸੈਲੀਬ੍ਰੇਟ ਹੀ ਇੰਨਾ ਕੀਤਾ ਵੀ ਜੱਟ ਸਾਰਿਆਂ ਦਾ ਪਿਓ ਹੈ, ਬ੍ਰਾਹਮਣ ਤੋਂ ਵੀ ਉੱਚਾ ਜੱਟ। ਹੁਣ ਉਹਦੇ ਕਰਕੇ ਕਈ ਕੌਮਾਂ ਜਿਹੜੀਆਂ ਉਹ ਇਨਫੀਰੀਅਰ ਮਹਿਸੂਸ ਕਰਦੀਆਂ ਤੇ ਉਹ ਕਹਿੰਦੀਆਂ ਕਿ ਜੱਟ ਖੁਦ ਨੂੰ ਸੈਲੀਬ੍ਰੇਟ ਨਾ ਕਰੇ।
ਹੂੰ।
ਸੁਭਾਵਕ ਹੈ, ਖੇਤੀਬਾੜੀ ਦੇ ਨਾਲ, ਕਿਰਤ ਦੇ ਨਾਲ ਜੁੜੇ ਹੋਏ ਲੋਕ ਨੇ ਤੇ ਇਹਨਾਂ ਦੇ ਅੰਦਰ ਸਿਕਿਉਰਿਟੀ ਹੈ ਕਿ ਦਾਣਾ ਦੁੱਧ ਆਪਣਾ, ਜ਼ਮੀਨ ਆਪਣੀ ਤੇ ਪਰਵਾਹ ਕੋਈ ਨਹੀਂ, ਕਿਸੇ ਨਾਲ ਵੀ ਟਕਰਾ ਜਾਂਦੇ ਆ, ਲੜਦੇ ਰਹੇ ਆ। ਪੋਰਸ ਜੱਟ ਨੇ ਸਿਕੰਦਰ ਦਾ ਟਾਕਰਾ ਕੀਤਾ ਸੀ, ਉਹਨੂੰ ਰੋਕਿਆ ਸੀ। ਪੋਰਸ ਤੋਂ ਪਹਿਲਾਂ ਚੱਠੂ ਸਰਦਾਰ ਹੁੰਦੇ ਸੀ ਅੰਮ੍ਰਿਤਸਰ ਦੇ ਲਾਗੇ ਜੰਡਿਆਲਾ, ਇੱਥੋਂ ਦਾ ਚੱਠ ਕਬੀਲਾ ਵੱਜਦਾ ਸੀ, ਚੱਠ ਕਬੀਲਾ, ਉਹ ਵੀ ਜਾ ਕੇ ਸਿਕੰਦਰ ਦੇ ਨਾਲ ਲੜੇ ਤੇ ਜਾ ਕੇ ਉਹ ਸ਼ਹੀਦ ਹੋ ਗਏ।
ਹੂੰ।
ਐਸੀ ਉਹਨਾਂ ਨੇ ਲੜਾਈ ਕੀਤੀ ਤੇ ਪੋਰਸ ਨਾਲ ਤੇ ਜੰਗ ਕਰਨ ਦਾ ਹਮ ਹੌਸਲਾ ਨਹੀਂ ਸੀ ਪਿਆ ਸਿਕੰਦਰ ਦਾ, ਗੱਲਬਾਤ ਕਰਕੇ ਵਾਪਸ ਮੁੜ ਗਿਆ ਸੀ। ਮੈਂ ਆਵਾਂ ਇਸ ਗੱਲ ਦੇ ਉੱਤੇ ਕਿ ਜੱਟ ਇਹ ਸਾਡੇ ਮੁੰਡੇ ਫੈਸੀਨੇਟ ਕਿਉਂ ਹੋ ਰਹੇ ਇਸ ਚੀਜ਼ ਤੋਂ? ਫੈਜ਼ਲ ਤੋਂ ਫੈਸੀਨੇਟ ਨਹੀਂ ਹੋ ਰਹੇ, ਉਹਦੇ ਮੁਕਾਬਲੇ ਤੋਂ ਫੈਸੀਨੇਟ ਨਹੀਂ ਹੋ ਰਹੇ। ਜਿਹੜੇ ਉਹਨੇ ਸ਼ਬਦ ਵਰਤੇ ਆ ਕਿ ਜੱਟ ਦਾ ਪੁੱਤ ਨਾ ਕਿਉਂ ਜੇ ਮੈਂ ਭੱਜ ਗਿਆ। ਸਾਡੀ ਕੌਮ ਟਰਾਈਬਲ ਕੌਮ ਆ ਸੀ, ਸਾਡੇ ਖੂਨ ਦੇ ਵਿੱਚ ਜੰਗ ਪਿਆ, ਕਿਉਂਕਿ ਪੰਜਾਬ ਦੀ ਧਰਤੀ ਨੇ ਸ਼ੁਰੂ ਤੋਂ ਹੀ ਲੜਾਈ ਕੀਤੀ ਹੈ, ਬਾਹਰੀ ਹਮਲਾਵਰਾਂ ਦਾ ਟਾਕਰਾ ਕੀਤਾ। ਸਿਕੰਦਰ ਤੋਂ ਲੈ ਕੇ ਗਾੜੀ ਨਾਦਰ ਸ਼ਾਹ, ਅਹਿਮਦ ਸ਼ਾਹ ਅਬਦਾਲੀ, ਕਿੰਨੇ ਹਮਲਾਵਰ ਆਉਂਦੇ ਰਹੇ।
ਹੂੰ।
ਪੰਜਾਬ ਦੀ ਧਰਤੀ, ਪੰਜਾਬ ਦੇ ਗੱਭਰੂਆਂ ਨੇ ਆਪਣੀਆਂ ਹਿੱਕਾਂ ਡਾਹੀਆਂ ਤੇ ਸਾਡੇ ਪਿੱਠ ਵਿਖਾ ਕੇ ਭੱਜਣ ਵਾਲੇ ਨੂੰ ਗੀਦੀ ਤੇ ਲੜ ਕੇ ਮਰ ਜਾਣ ਵਾਲੇ ਨੂੰ ਸੂਰਮਾ ਮੰਨਿਆ ਜਾਂਦਾ।
ਜੀ।
ਨੌਜਵਾਨਾਂ ਨੂੰ ਇਹ ਨਹੀਂ ਪਤਾ ਫੈਜ਼ਲ ਕੌਣ ਹੈ। ਫੈਜ਼ਲ ਨਸ਼ੇ ਦਾ ਤਸਕਰ ਹੈ, ਪੁਲਿਸ ਨੇ ਉਹਨੂੰ ਪੈਦਾ ਕੀਤਾ ਸੀ, ਪੁਲਿਸ ਨਾਲ ਰਲ ਕੇ ਉਹ ਨਸ਼ਾ ਵੇਚਦਾ ਸੀ। ਜਿੱਦਾਂ ਸਾਡੇ ਇੱਥੇ ਹੈਗੀ ਆ ਐਂਟੀ ਡਰੱਗ ਟਾਸਕ ਫੋਰਸ ਆ, ਇੱਦਾਂ ਉੱਧਰ ਬਣੀ ਹੋਈ ਆ।
ਜੀ,
ਉਹਨਾਂ ਦਾ ਇੱਕ ਬੰਦਾ ਮਾਰਨ ਕਰਕੇ ਸਾਰੀ ਉਹ ਫੋਰਸ ਜਿਹੜੀ ਸੀ ਫੈਜ਼ਲ ਦੇ ਮਗਰ ਪੈ ਗਈ। ਉਹਨੂੰ ਮਾਰਨ ਵਾਸਤੇ ਤਿਆਰ ਹੋ ਗਏ। ਪੁਲਿਸ ਦਾ ਪੈਦਾ ਕੀਤਾ ਹੋਇਆ ਤਸਕਰ ਉਹ ਕਹਿੰਦਾ ਕਿ ਮੇਰੇ ਕੋਲੋਂ ਰਿਸ਼ਵਤਾਂ ਲੈ ਕੇ ਖਾਣ ਵਾਲੇ ਕਿੱਥੇ ਮਰ ਗਏ ਜੀ? ਪਰ ਰਿਸ਼ਵਤਾਂ ਕਿੱਥੇ ਯਾਦ ਰਹਿ ਜਾਂਦੀਆਂ?
ਜੀ।
ਅੱਜ ਫੈਜ਼ਲ ਦਾ ਅੰਤ ਸੀ ਤੇ ਜਿਹਨੂੰ ਫੈਜ਼ੀ ਡੌਨ ਕਹਿੰਦੇ ਸੀ, ਢਾਹ ਲਿਆ ਫਿਰ ਅਗਲਿਆਂ ਨੇ।
ਕਿ ਹੁਣ ਨੌਜਵਾਨ ਪੀੜ੍ਹੀ ਇਹ ਚੀਜ਼ ਅੱਗੇ ਲੈ ਕੇ ਆਏਗੀ ਕਿ ਫੈਜ਼ਲ ਜੱਟ ਇੱਕ ਨਸ਼ੇੜੀ ਸੀਗਾ ਤੇ ਅਸੀਂ ਉਸ ਦੀਆਂ ਰੀਲਾਂ ਸਟੋਰੀਆਂ 'ਚ ਪਾ ਰਹੇ ਹਾਂ।
ਨੌਜਵਾਨ ਇਸ ਚੀਜ਼ ਤੋਂ ਪ੍ਰਭਾਵਿਤ ਨਹੀਂ ਹੋ ਰਹੇ, ਉਹ ਕੀ ਉਹਨਾਂ ਨੂੰ ਪਤਾ ਹੀ ਨਹੀਂ ਫੈਜ਼ਲ ਕੰਮ ਕੀ ਕਰਦਾ। ਉਹਨਾਂ ਨੂੰ ਇੱਕ ਇੱਕ ਚੀਜ਼ ਪ੍ਰਭਾਵਿਤ ਕਰ ਰਹੀ ਆ, ਉਹ ਹੈ ਕਿ ਜੱਟ ਦਾ ਪੁੱਤ ਨਾ ਕਿਹੋ ਜੇ ਭੱਜ ਗਿਆ। ਸਾਡਾ ਬਲੱਡ ਜਦੋਂ ਕੋਈ ਬਹਾਦਰ ਮਰਦਾ ਹੈ ਤੇ ਉਹਦੀ ਬਹਾਦਰੀ ਨੂੰ ਦੇਖ ਕੇ ਉਬਾਲਾ ਮਾਰਦਾ।
ਹੂੰ
ਕੋਈ ਬੰਦਾ ਕਿੱਡਾ ਵੀ ਵੱਡਾ ਹੋਵੇ, ਹਾਂ, ਉਹ ਭੱਜ ਜਾਏ, ਕਿਸੇ ਨੂੰ ਪ੍ਰਭਾਵਿਤ ਨਹੀਂ ਕਰਦਾ। ਇੱਥੋਂ ਕਿੰਗ ਫਿਸ਼ਰ ਦਾ ਮਾਲਕ ਵਿਜੇ ਮਾਲਿਆ ਭੱਜ ਗਿਆ, ਪ੍ਰਭਾਵਿਤ ਕੀਤਾ ਕਿਸੇ ਨੂੰ? ਨਹੀਂ ਕਰਦਾ। ਬੰਦਾ ਚਾਹੇ ਮਾੜਾ ਹੋਵੇ, ਗਰੀਬ ਹੋਵੇ, ਪਰ ਲੜ ਕੇ ਮਰ ਜਾਏ, ਪ੍ਰਭਾਵਿਤ ਕਰਦਾ। ਦੁੱਖ ਦੀ ਗੱਲ ਇਹ ਆ, ਸੰਤਾਪ ਦੀ ਗੱਲ ਇਹ ਆ ਕਿ ਸਾਡੀ ਨੌਜਵਾਨੀ ਨੂੰ ਆਪਣੇ ਜੁਝਾਰੂਆਂ ਦੇ ਮੁਕਾਬਲਿਆਂ ਬਾਰੇ ਜਾਣਕਾਰੀ ਨਹੀਂ। ਮੌਜੂਦਾ ਸੰਘਰਸ਼ ਦੇ ਵਿੱਚ ਵੀਹ ਸਾਲ ਪਹਿਲਾਂ ਮੁਕਾਬਲਿਆਂ ਬਾਰੇ ਨਹੀਂ ਪਤਾ ਕਿ ਸਾਡੇ ਜੁਝਾਰੂਆਂ ਨੇ ਵੀ ਪੁਲਿਸ ਦੇ ਨਾਲ ਮੁਕਾਬਲੇ ਕੀਤੇ ਆ। ਉੱਥੇ ਚਾਰ ਹਜ਼ਾਰ ਸੀ, ਇੱਕ ਡਰੱਗ ਡੀਲਰ ਸੀ, ਨਸ਼ੇ ਦਾ ਤਸਕਰ ਸੀ, ਜਿਹਨੇ ਕਈਆਂ ਘਰਾਂ ਦੇ ਦੀਵੇ ਬੁਝਾ ਦਿੱਤੇ। ਪਰ ਇੱਧਰਲੇ ਪਾਸੇ ਪੰਜਾਬ ਦੀ ਧਰਤੀ ਤੇ ਉਹ ਲੜੇ ਆ ਜਿਹੜੇ ਨਸ਼ੇ ਦੇ ਵਿਰੋਧੀ ਸਨ, ਜਿਹੜੇ ਜ਼ੁਲਮ ਦੇ ਵਿਰੋਧੀ ਸਨ, ਜਿਹੜੇ ਪੰਜਾਬ ਦੀ ਅਣਖ ਤੇ ਇੱਜ਼ਤ ਦੀ ਲੜਾਈ ਲੜ ਰਹੇ ਸਨ। ਜਦੋਂ ਅਕਾਲ ਤਖਤ ਸਾਹਿਬ ਤੇ ਹਮਲਾ ਕਰਕੇ ਸਾਡੀ ਗੈਰਤ ਨੂੰ ਲਲਕਾਰਿਆ ਭਾਰਤ ਦੀ ਸਰਕਾਰ ਨੇ, ਨੌਜਵਾਨ ਬਾਗੀ ਹੋ ਗਏ, ਹਥਿਆਰ ਚੁੱਕ ਲਏ, ਲੜਨ ਲਈ ਤਿਆਰ ਹੋ ਗਏ। ਕੱਲੇ ਕੱਲੇ ਨੇ ਇਹੋ ਜਿਹੇ ਕਾਰਨਾਮੇ ਕਰਕੇ ਦੱਸਿਆ, ਕਮਾਲ ਦੀਆਂ ਗੱਲਾਂ। ਕੋਈ ਹੈ ਕੌਮ ਜਿਨ੍ਹਾਂ ਨੇ ਪ੍ਰਧਾਨ ਮੰਤਰੀ ਠੋਕਿਆ ਹੋਵੇ?
ਹੂੰ
ਤੇ ਸਾਡੇ ਜੁਝਾਰੂ ਆ, ਇੰਦਰਾ ਗਾਂਧੀ ਠੋਕਤੀ। ਫੌਜ ਦਾ ਮੁਖੀ ਆ, ਖਾਲਸਾ ਕਾਲਜ ਪੜ੍ਹਦੇ ਸੀ ਭਾਈ ਹਰਜਿੰਦਰ ਸਿੰਘ ਜਿੰਦਾ,
ਜੀ।
ਇੱਥੋਂ ਦੇ ਵਿਦਿਆਰਥੀ ਸਨ, ਤੇ ਕਿੱਥੇ ਜਾ ਕੇ ਪੂਨੇ ਦੇ ਵਿੱਚ ਫੌਜ ਦਾ ਮੁਖੀ ਠੋਕ ਦਿੱਤਾ। ਹੈ ਕੋਈ ਦੁਨੀਆ ਦੇ ਉੱਤੇ ਕੌਮ ਜਿਨ੍ਹਾਂ ਨੇ ਕਿਸੇ ਦੇਸ਼ ਦਾ ਰਾਜਾ ਵੀ ਮਾਰਤਾ ਹੋਵੇ ਤੇ ਸੈਨਾਪਤੀ ਵੀ ਮਾਰਤਾ ਹੋਵੇ?
ਅਸੀਂ ਦੇਖ ਰਹੇ ਸੀਗੇ ਸੋਸ਼ਲ ਮੀਡੀਆ ਤੇ ਤੁਸੀਂ ਇੰਨੇ ਕੁ ਐਕਟਿਵ ਸੀਗੇ, ਤੁਸੀਂ ਨੌਜਵਾਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਫੈਜ਼ਲ ਜੱਟ ਤਾਂ ਅੱਜ ਆਇਆ ਜਾਂ ਥੋੜੇ ਸਮੇਂ ਪਿੱਛੇ ਚੱਲ ਜਾਈਏ ਜਾਂ ਬਹੁਤ ਸਮਾਂ ਪਿੱਛੇ ਵੀ ਚੱਲ ਜਾਈਏ ਤਾਂ ਐਸੇ ਐਸੇ ਸੂਰਮੇ ਰਹੇ ਨੇ। ਸੁਰਜੀਤ ਸਿੰਘ ਬਹਿਲਾ ਦੀ ਗੱਲ ਕਰ ਲਈਏ, ਬਾਬਾ ਮਾਣੋ ਚਾਹਲ ਦੀ ਗੱਲ ਕਰ ਲਈਏ, ਅੜਤਾਲੀ ਘੰਟੇ ਛੱਤੀ ਘੰਟੇ ਤੱਕ ਮੁਕਾਬਲਾ ਚੱਲਦਾ ਰਿਹਾ। ਸੋ ਉਸ ਬਾਰੇ ਚਾਨਣਾ ਪਾਓ, ਨੌਜਵਾਨ ਪੀੜ੍ਹੀ ਸ਼ਾਇਦ ਉਸ ਤੋਂ ਭਟਕੀ ਹੋਈ ਹੈ।
ਮੈਂ ਪੋਸਟ ਇੱਕ ਲਿਖੀ ਕਿ ਨਵੇਂ ਮੁੰਡਿਆਂ ਨੂੰ ਸੁਰਜੀਤ ਸਿੰਘ ਬਹਿਲੇ, ਸ਼ੀਤਲ ਸਿੰਘ ਮੱਤੇਵਾਲ ਬਾਰੇ ਦੱਸਣਾ ਜ਼ਰੂਰੀ ਹੈ, ਫੈਜ਼ਲ ਜੱਟ ਨੂੰ ਭੁੱਲ ਜਾਣਗੇ ਜਾਂ ਫੈਜ਼ਲ ਜੱਟ ਤੋਂ ਹੈਰਾਨ ਨਹੀਂ ਹੋਣਗੇ। ਤੇ ਮੈਨੂੰ ਕਈ ਨੌਜਵਾਨਾਂ ਦੇ ਫੋਨ ਆ ਗਏ, ਕਹਿੰਦੇ ਭਾਜੀ ਸੁਰਜੀਤ ਸਿੰਘ ਬਹਿਲਾ ਕੌਣ ਸੀ?
ਸ਼ੀਤਲ ਸਿੰਘ ਮੱਤੇਵਾਲ ਕੌਣ ਸੀ? ਤੇ ਮੈਨੂੰ ਬੜਾ ਹੀ ਦੁੱਖ ਹੋਇਆ, ਬੜਾ ਹੀ ਦੁੱਖ ਹੋਇਆ। ਮੈਂ ਫਿਰ ਉਹਨਾਂ ਦੀਆਂ ਜੀਵਨੀਆਂ ਜਿਹੜੀਆਂ ਉਹ ਇੰਟਰਨੈਟ ਤੇ ਪਾਈਆਂ ਸੰਖੇਪ ਰੂਪ ਦੇ ਵਿੱਚ, ਉਹਨਾਂ ਦੇ ਮੁਕਾਬਲਿਆਂ ਬਾਰੇ ਜਿੰਨੀ ਕੁ ਮੈਨੂੰ ਜਾਣਕਾਰੀ ਸੀ ਉਨੀ ਮੈਂ ਦੱਸੀ ਵੀ ਉਹਨਾਂ ਨੇ ਕਿਵੇਂ ਮੁਕਾਬਲਾ ਕੀਤਾ, ਕਿਵੇਂ ਸ਼ੀਤਲ ਸਿੰਘ ਮੱਤੇਵਾਲ ਨੇ ਕਮਾਦ ਦੇ ਵਿੱਚ ਬਹਿ ਕੇ ਮੁਕਾਬਲਾ ਕੀਤਾ। ਉਹ ਉਹਨਾਂ ਦੇ ਕੋਲ ਨਾ ਇੱਕ ਖੂਹੀ ਸੀ, ਮੋਟਰ ਵਾਲੀ ਖੂਹੀ, ਉਹ ਖੂਹੀ ਦੇ ਵਿੱਚ ਵੜ ਜਾਂਦੇ ਸੀ ਤੇ ਇੱਕ ਧਰੇਕ ਸੀ ਜਿਹਦੇ ਤੇ ਚੜ੍ਹ ਕੇ ਉਹ ਆਲੇ ਦੁਆਲੇ ਜਾਇਜ਼ਾ ਲੈ ਲੈਂਦੇ ਸੀ, ਬਾਕੀ ਸਾਰਾ ਕਮਾਦ ਸੀ।
ਹੂੰ ਹੂੰ
ਕਮਾਦ 'ਚੋਂ ਮੁਕਾਬਲਾ ਕੀਤਾ। ਡਰੈਗਨ ਗਨ ਸੀ ਉਹਨਾਂ ਦੇ ਕੋਲ। ਡਰੈਗਨ ਗਨ ਵੈਸੇ ਖਾੜਕੂਆਂ ਨੂੰ ਇੰਨੀ ਪਸੰਦ ਨਹੀਂ ਸੀ ਕਿਉਂਕਿ ਉਹ ਸਾਰੀਆਂ ਗੰਨਾਂ ਤੋਂ ਨਿਕੰਮੀ ਮੰਨੀ ਜਾਂਦੀ, ਪਰ ਉਹਦੀ ਖਾਸੀਅਤ ਇਹ ਸੀ ਉਹ 'ਚ ਦਸ ਗੋਲੀਆਂ ਪੈਂਦੀਆਂ ਸੀ, ਤਿੰਨਾਂ ਦਾ ਬਰਸਟ ਮਾਰ ਦਿੰਦੀ ਸੀ। ਉਹਦੀ ਰੇਂਜ ਬਹੁਤ ਜ਼ਿਆਦਾ ਸੀ ਡਰੈਗਨ ਗਨ ਦੀ, ਮਾਰ ਬਹੁਤ ਜ਼ਿਆਦਾ ਸੀ।
ਮਾਰ ਸੀਗੀ,
ਉਹਦੀ ਮਾਰ ਕਰਕੇ ਫੌਜ ਡਰਦੀ ਸੀ। ਪਰ ਖਾੜਕੂਆਂ ਨੇ ਬੜੀਆਂ ਸਕੀਮਾਂ ਲਾਈਆਂ, ਉਹ ਮੈਗਜ਼ੀਨ ਜੋੜ ਜੋੜ ਕੇ ਤੀਹ ਤੀਹ ਗੋਲੀਆਂ ਦੇ ਮੈਗਜ਼ੀਨ ਵੀ ਬਣਾ ਲਏ ਸੀ ਡਰੈਗਨ ਗਨ ਦੇ। ਇਹੋ ਜਿਹੀ ਜ਼ਬਰਦਸਤ ਤਰੀਕੇ ਨਾਲ ਡਿਜ਼ਾਈਨ ਕੀਤੀ। ਹੁਣ ਇਹ ਨਾ ਪੁੱਛਣ ਲੱਗ ਜਿਓ ਵੀ ਤੁਹਾਨੂੰ ਇੰਨੀ ਜਾਣਕਾਰੀ ਕਿਵੇਂ, ਮੈਂ ਵੀ ਪੁਰਾਣੇ ਖਾੜਕੂਆਂ ਦੇ ਕੋਲੋਂ ਸੁਣਿਆ, ਮੈਂ ਡਰੈਗਨ ਗਨ ਵੇਖੀ ਨਹੀਂ ਅਜੇ ਤੱਕ।
ਹੂੰ
ਉਹਨਾਂ ਦੇ ਦੱਸਣ ਮੁਤਾਬਕ ਇਹ ਗਨ ਇਸ ਤਰ੍ਹਾਂ ਦੀ ਹੁੰਦੀ ਹੈ, ਠੀਕ ਹੈ। ਉਹ ਡਰੈਗਨ ਗਨ ਦਾ ਜਿੱਧਰ ਨੂੰ ਫਾਇਰ ਜਾਂਦਾ ਸੀ ਤੇ ਪੁਲਿਸ ਵਾਲੇ ਤੇ ਸੀ ਆਰ ਪੀ ਵਾਲੇ ਲੰਮੇ ਪੈ ਜਾਂਦੇ ਸੀ, ਅੱਧਾ ਅੱਧਾ ਘੰਟਾ ਨਹੀਂ ਸੀ ਉੱਠਦੇ ਵੀ ਕਿਤੇ ਦੁਬਾਰਾ ਫਾਇਰ ਨਾ ਇੱਧਰ ਆ ਜੇ। ਘੇਰਾ ਪਿਆ ਰਿਹਾ ਆਲੇ ਦੁਆਲੇ, ਗੋਲੀਆਂ ਚੱਲਦੇ ਰਹੀਆਂ ਅੰਨ੍ਹੇਵਾਹ। ਉਹ ਕਮਾਦ ਚਾਰ ਕਿੱਲਿਆਂ ਦਾ ਵਿਛਾ ਦਿੱਤਾ ਸਾਰਾ, ਬੁਲਟ ਪ੍ਰੂਫ ਟਰੈਕਟਰ ਅੰਦਰ ਵਾੜੇ, ਸਿੰਘਾਂ ਨੇ ਉਹ ਵੀ ਮੂਧੇ ਮਾਰਤੇ।
ਹੂੰ
ਐਡੀ ਗਹਿ ਗੱਚ ਲੜਾਈ, ਨਾ ਕੋਈ ਦਾਣਾ, ਨਾ ਕੋਈ ਪਾਣੀ, ਨਾ ਕੋਈ ਸਿਰ ਤੇ ਛੱਤ, ਕੱਲਾ ਕਮਾਦ ਦਾ ਆਸਰਾ। ਕਮਾਦ ਗੋਲੀਆਂ ਤੇ ਨਹੀਂ ਨਾ ਡੱਕਦਾ।
ਹੂੰ
ਫਿਰ ਸੁਰਜੀਤ ਸਿੰਘ ਬਹਿਲੇ ਦਾ ਜਿਹੜਾ ਮੁਕਾਬਲਾ ਉਹ ਬੜਾ ਵਿਲੱਖਣ।
Faisal Jatt ਕੋਲ ਇੱਕ ਕੋਠੀ ਸੀਗੀ, ਚਾਰੇ ਬੰਨਿਓ ਇੱਕ ਕੰਧ ਦੇ ਵਿੱਚ ਸੀਗਾ, ਛੱਤ ਸੀਗੀ, ਉਹ ਕਮਾਦ ਦੇ ਵਿੱਚ ਤਾਂ ਕਿਤੋਂ ਵੀ ਹਮਲਾ ਹੋ ਸਕਦਾ ਸੀ।
ਮੈਂ ਨਾ ਕੋਠੀ ਦਾ ਮੁਕਾਬਲਾ ਵੀ ਹੋਇਆ, ਸੁਰਜੀਤ ਸਿੰਘ ਬਹਿਲਾ ਅੰਦਰ ਬੰਕਰ ਬਣਾ ਕੇ ਬੈਠਾ ਸੀ।
ਹੂੰ
ਅਜੇ ਵੀ ਬਹਿਲੇ ਪਿੰਡ 'ਚ ਕੋਠੀ ਪਈ, ਵੇਖ ਸਕਦੇ ਹੋ ਜਾ ਕੇ, ਛਾਨਣੀ ਬਣੀ ਪਈ ਆਲੇ ਦੁਆਲੇ ਗੋਲੇ ਚੱਲ ਚੱਲ ਕੇ।
ਹੂੰ
ਪਿੰਡ ਵਾਲਿਆਂ ਨੂੰ, ਪਿੰਡ ਦੀ ਪੰਚਾਇਤ ਨੂੰ, ਪਰਿਵਾਰ ਨੂੰ ਜੇ ਪੁਲਿਸ ਮਨੁੱਖੀ ਢਾਲ ਵਜੋਂ ਨਾ ਨਾ ਵਰਤਦੀ ਤੇ ਉਹ ਮੁਕਾਬਲਾ ਗੁਰੂ ਕੇ ਲਾਲ ਨੇ ਕਈ ਦਿਨ ਕਰਕੇ ਦਿਖਾਉਣਾ ਹੀ। ਹੋ ਸਕਦਾ ਮੁਕਾਬਲੇ 'ਚ ਨਿਕਲ ਵੀ ਜਾਂਦਾ, ਹੋ ਸਕਦਾ ਉਸ ਮੁਕਾਬਲੇ 'ਚੋਂ ਨਿਕਲ ਜਾਂਦਾ, ਪਰ ਪਿੰਡ ਵਾਲਿਆਂ ਨੂੰ ਮਨੁੱਖੀ ਢਾਲ ਜਦੋਂ ਬਣਾਇਆ, ਉਹਨਾਂ ਦੀਆਂ ਲੱਤਾਂ ਦੇ ਵਿੱਚੋਂ ਦੀ ਪੁਲਿਸ ਗੋਲੀਆਂ ਚਲਾਉਂਦੀ ਰਹੀ ਤੇ ਫਿਰ ਕੋਈ ਰਾਹ ਨਹੀਂ ਬਚ ਜਾਂਦਾ, ਸਿੰਘ ਸ਼ਹੀਦ ਹੋ ਗਏ। ਹਾਂਸ ਕਲਾਂ ਦਾ ਮੁਕਾਬਲਾ ਹੋਇਆ, ਰਟੌਲਾਂ ਦਾ ਮੁਕਾਬਲਾ ਹੋਇਆ, ਡੀਆਈਜੀ ਬਾਰਡਰ ਬਾਰਡਰ ਰੇਂਜ ਠੋਕਦਾ ਸੀ, ਅੱਗੇ ਅੱਗੇ ਚੜ੍ਹਿਆ ਹੁੰਦਾ ਸੀ, ਮਾਰ ਕੇ ਬਰਸਟ ਸਿੰਘਾਂ ਨੇ ਦੇੜਤਾ।
ਹੂੰ ਹੂੰ
ਇਹੋ ਜਿਹੇ ਬੰਕਰ ਬਣਾਏ ਸੀ। ਬਾਬੇ ਗੁਰਬਚਨ ਸਿੰਘ ਮਾਣੋ ਚਾਹਲ ਦਾ ਮੁਕਾਬਲਾ ਬਾਗੜੀਆਂ ਪਿੰਡ ਦੇ ਵਿੱਚ ਇੱਕ ਬੈਗ ਤੇ ਸੀ ਬਾਬਾ ਜੀ ਬੰਕਰ ਦੇ ਵਿੱਚ, ਪੁਲਿਸ ਵਾਲੇ ਆ ਗਏ, ਖੁਰਲੀ ਦੇ ਥੱਲੇ ਬੰਕਰ ਸੀ, ਪਤਾ ਹੀ ਨਹੀਂ ਲੱਗਾ ਵੀ ਕਿਹੜੇ ਵੇਲੇ ਬਾਬਾ ਜੀ ਉਹਦੇ ਚੋਂ ਨਿਕਲ ਕੇ ਤੇ ਬਸ ਜਿੱਧਰ ਨੂੰ ਫਾਇਰ ਕਰਦੇ ਸੀ ਪੁਲਿਸ ਵਾਲੇ ਅੱਗੇ ਅੱਗੇ ਪੰਜ ਪੰਜ ਕਿੱਲੇ ਭੱਜੇ ਜਾਂਦੇ ਸੀ ਵੀ ਕਿਤੇ ਮਗਰ ਗੋਲੀ ਨਾ ਵੱਜੇ, ਰਾਹ ਛੱਡ ਛੱਡ ਕੇ ਭੱਜਦੇ ਸੀ।
ਹੂੰ
ਅਵਤਾਰ ਸਿੰਘ ਬ੍ਰਹਮੇ ਨੇ ਭਿੱਖੀਵਿੰਡ ਮੋਰਚਾ ਲਾ ਲਿਆ ਰੋਡ ਤੇ, ਪੁਲਿਸ ਦੀਆਂ ਗੱਡੀਆਂ ਆ ਗਈਆਂ, ਦੋਵਾਂ ਪਾਸਿਓਂ ਫਾਇਰ ਚੱਲ ਪਿਆ।
ਜੀ
ਇਹ ਗਾੜੀਓਂ ਕਹਿੰਦੇ ਅਵਤਾਰ ਸਿੰਘ ਬ੍ਰਹਮੇ ਹੋਣੀ ਵੀ ਮਿਲਟਰੀ ਸੱਦ ਲਓ, ਮਿਲਟਰੀ, ਪੁਲਿਸ ਕੋ ਕੰਮ ਨਹੀਂ ਆਉਣਾ, ਅਸੀਂ ਉਡੀਕਦੇ ਹਾਂ।
ਹੂੰ
ਕੋਈ ਨਹੀਂ ਆਇਆ।
ਸਿੰਘ ਅਨਾਉਂਸਮੈਂਟ ਕਰ ਦਿੰਦੇ ਸੀ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ, ਅਵਤਾਰ ਸਿੰਘ ਬ੍ਰਹਮੇ ਵਰਗੇ, ਕਿ ਆ ਜਾਓ ਪਿੰਡ 'ਚ ਆਏ ਆ, ਜੇ ਜ਼ਰੂਰਤ ਆ ਜੇ ਆ ਜਾਓ ਇੱਥੋਂ ਪੁਲਿਸ ਨੂੰ। ਕੋਈ ਨਹੀਂ ਸੀ ਆਉਂਦਾ। ਉਦੋਂ ਹੀ ਜਾਂਦੇ ਸੀ ਜਦੋਂ ਇਹਨਾਂ ਦੇ ਮੁਖਬਰ ਇਤਲਾਹ ਕਰਦੇ ਸਨ ਵੀ ਸਿੰਘਾਂ ਦੇ ਹਥਿਆਰ ਖੋਹ ਲਏ ਜਾਂ ਦੁੱਧ ਦੇ ਵਿੱਚ ਕੁਝ ਮਿਲਾ ਕੇ ਦੇ ਦਿੱਤਾ, ਬੇਹੋਸ਼ ਕਰਕੇ, ਜਿਵੇਂ ਬਾਬਾ ਗੁਰਬਚਨ ਸਿੰਘ ਮਾਣੋਚਾਹਲ ਨੂੰ ਸ਼ਹੀਦ ਕੀਤਾ, ਦੁੱਧ ਦੇ ਵਿੱਚ ਕੁਝ ਮਿਲਾ ਦਿੱਤਾ ਸੀ ਤੇ ਬਾਬਾ ਗੁਰਬਚਨ ਸਿੰਘ ਮਾਣੋਚਾਹਲ ਸ਼ਹੀਦ ਹੋ ਗਿਆ। ਜਨਰਲ ਲਾਭ ਸਿੰਘ ਨੂੰ ਇਸ ਤਰੀਕੇ ਨਾਲ ਮਾਰਿਆ ਗਿਆ, ਦੁੱਧ ਦੇ ਵਿੱਚ ਕੁਝ ਮਿਲਾ ਕੇ ਟਾਂਡੇ ਦੇ ਕੋਲੇ ਉਹਨਾਂ ਨੂੰ ਮਾਰਿਆ ਗਿਆ। ਸਾਡੇ ਜੁਝਾਰੂਆਂ ਨੇ ਮੁਕਾਬਲੇ ਇਹੋ ਜਿਹੇ ਕੀਤੇ, ਭਾਈ ਮਨਜੀਤ ਸਿੰਘ ਠੱਠੀਆਂ ਦਾ ਮੁਕਾਬਲਾ ਕਿੱਡਾ ਜ਼ਬਰਦਸਤ ਹੋਇਆ। ਹਰੇਕ ਪਿੰਡ ਦੇ ਵਿੱਚ, ਮਾਝੇ ਦੇ ਹਰੇਕ ਪਿੰਡ 'ਚ ਮੁਕਾਬਲਾ ਹੋਇਆ। ਕਿਸੇ ਨੂੰ ਪੁੱਛ ਲਓ, ਕਿਸੇ ਨੇ ਕਹਿਣਾ ਨਹਿਰ ਤੇ ਮੁਕਾਬਲਾ ਹੋਇਆ, ਫਲਾਣੀ ਥਾਂ ਮੁਕਾਬਲਾ ਹੋਇਆ। ਛੋਟੇ ਛੋਟੇ ਮੁਕਾਬਲੇ, ਅਨੇਕਾਂ ਹੀ ਝੜਪਾਂ ਹੋਈਆਂ ਨੇ, ਪਰ ਵੱਡੇ ਮੁਕਾਬਲਿਆਂ ਦੀ ਗੱਲ ਕਰਦਾ। ਸਿੰਘਾਂ ਨੇ ਕਮਾਲ ਕਰਕੇ ਵਿਖਾਤੀ, ਕਮਾਲ ਕਰਕੇ।
ਕਾਰਨ ਕੀ ਸਮਝਦੇ ਹੋ, ਨੌਜਵਾਨ ਪੀੜ੍ਹੀ ਪੜ੍ਹਨਾ ਨਹੀਂ ਚਾਹ ਰਹੀ? ਕਿਉਂਕਿ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਚਾਹੁੰਦੀ ਹੈ ਜੋ ਤਾਂ ਸੋਸ਼ਲ ਮੀਡੀਆ ਦੇ ਅੱਗੇ ਆ ਜਾਂਦਾ ਉਹੀ ਪੜ੍ਹ ਲਵਾਂਗੇ, ਸਰਚ ਅਸੀਂ ਕੁਛ ਨਹੀਂ ਕਰਨਾ, ਨਾ ਅਸੀਂ ਕਿਤਾਬਾਂ ਪੜ੍ਹਨੀਆਂ।
ਨੌਜਵਾਨ ਪੀੜ੍ਹੀ ਨੌਜਵਾਨ ਪੀੜ੍ਹੀ ਮੈਟਾਵਰਸ ਤੇ ਜੀ ਰਹੀ ਹੈ, ਆਪਣੇ ਫੋਨ ਤੇ ਜ਼ਿੰਦਗੀ ਬਤੀਤ ਕਰ ਰਹੀ ਹੈ। ਉਹਨਾਂ ਲਈ ਐਪਾਂ ਹੀ ਸਾਰਾ ਕੁਝ ਨੇ, ਫੋਨ ਹੀ ਜਾਣਕਾਰੀ ਦਾ ਸਾਧਨ ਹੈ। ਸਕਰੀਨ ਟਾਈਮ ਇਹਨਾਂ ਦਾ ਅੱਠ ਤੋਂ ਨੌ ਘੰਟਿਆਂ ਦਾ। ਕਿਤਾਬਾਂ ਪੜ੍ਹਦੇ ਨੇ, ਫੋਨ ਛੱਡਣਗੇ ਫਿਰ ਹੀ ਕਿਤਾਬ ਪੜ੍ਹਨਗੇ।
ਹੂੰ
ਹੁਣ ਸਾਰਾ ਹਰੇਕ ਚੀਜ਼ ਤਾਂ ਫੋਨ ਤੇ ਚਾਹੀਦੀ। ਹੁਣ ਫੋਨ ਦੇ ਉੱਤੇ ਇੰਨੀ ਕੁ ਗੱਲ ਆ ਗਈ, ਬਸ ਉਹੀ ਚੀਜ਼ ਪ੍ਰਭਾਵਿਤ ਕਰੀ ਜਾਂਦੀ ਹੈ। ਆਪਣੇ ਜੁਝਾਰੂਆਂ ਦੇ ਤੇ ਨਾਂ ਤੱਕ ਭੁੱਲ ਗਏ ਵੀ ਕੌਣ ਕੌਣ ਸਾਡੇ ਜੁਝਾਰੂ ਹੋਏ ਆ। ਭਾਈ ਅਨੋਖ ਸਿੰਘ ਬੱਬਰ ਦੀ ਕਿੱਡੀ ਕੁਰਬਾਨੀ ਆ, ਅੱਖ ਨਿਕਲੀ ਹੋਈ ਸੀ ਜੇਲ੍ਹ ਦੇ ਵਿੱਚ ਬੈਠਿਆਂ ਦੀ, ਤੇ ਸੰਤਰੀ ਨੂੰ ਕਹਿੰਦੇ ਵੀ ਜਦੋਂ ਰਹਿਰਾਸ ਦਾ ਸਮਾਂ ਆ ਗਿਆ ਦੱਸ ਦੀਂ, ਮੈਂ ਰਹਿਰਾਸ ਦਾ ਪਾਠ ਕਰਨਾ।
ਵਾਹਿਗੁਰੂ।
ਜ਼ਬਾਨ ਵੱਢ ਦਿੱਤੀ ਗਈ ਸੀ ਉਹਨਾਂ ਦੀ। ਨਿਰਮਲ ਸਿੰਘ ਚੋਹਲਾ ਗਾਉਂਦਾ ਸੀ, ਪੁਲਿਸ ਵਾਲਿਆਂ ਜ਼ਬਾਨ ਵੱਢ ਤੇ ਵੀ ਹੁਣ ਗਾ ਕੇ ਦਿਖਾ। ਏਡੇ ਏਡੇ ਤਕੜੇ ਮੁਕਾਬਲੇ, ਏਡਾ ਏਡਾ ਸੰਘਰਸ਼, ਐਡੀਆਂ ਵੱਡੀਆਂ ਕੁਰਬਾਨੀਆਂ ਮੌਜੂਦਾ ਸੰਘਰਸ਼ ਦੀਆਂ।
ਹੂੰ
ਸਾਡੇ ਨੌਜਵਾਨ ਪੜ੍ਹਦੇ ਕਿਉਂ ਨਹੀਂ? ਮੈਂ ਇਸ ਚੀਜ਼ ਤੋਂ ਬੜਾ ਪਰੇਸ਼ਾਨ ਹੋਇਆ ਕਿ ਜਦੋਂ ਮੈਨੂੰ ਫੋਨ ਕਰਕੇ ਪੁੱਛ ਰਹੇ ਕਿ ਉਹ ਕੌਣ ਸੀ। ਹੁਣ ਤੁਹਾਡੀ ਵੀਡੀਓ ਵੀ ਕਈ ਨੌਜਵਾਨ ਦੇਖਣਗੇ ਤੇ ਇਹਨਾਂ ਦੇ ਬਾਰੇ ਤਾਂ ਪਤਾ ਨਹੀਂ ਹੋਣਾ ਕਿ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ ਕੌਣ ਨੇ, ਜਨਰਲ ਲਾਭ ਸਿੰਘ ਕੌਣ ਨੇ, ਜਿਨ੍ਹਾਂ ਨੇ ਰਬੈਰੋ ਦੇ ਉੱਤੇ ਹਮਲਾ ਕਰਤਾ ਸੀ ਜਾ ਕੇ। ਸੰਘਰਸ਼ ਭਾਈ ਮਨਵੀਰ ਸਿੰਘ ਚਹੇੜੂ ਨੇ ਕਿਵੇਂ ਲੜਿਆ, ਇਹਨਾਂ ਖਾੜਕੂਆਂ ਬਾਰੇ ਕੌਣ ਦੱਸੂਗਾ? ਦੋ ਚਾਰ ਕਿਤਾਬਾਂ ਆਈਆਂ ਨੇ, ਇੱਕ ਭਾਈ ਮਨਜਿੰਦਰ ਸਿੰਘ ਬਾਜੇ ਦੀ ਹੈ, ਰਣਜੀਤ ਸਿੰਘ ਦਮਦਮੀ ਟਕਸਾਲ ਵਾਲੇ, ਉਹਨਾਂ ਨੇ ਵੀ ਕਿਤਾਬਾਂ ਲਿਖੀਆਂ ਨੇ ਖਾੜਕੂ ਸਿੰਘਾਂ ਦੀਆਂ ਜੀਵਨੀਆਂ। ਭਾਈ ਸੁਰਿੰਦਰ ਸਿੰਘ ਠੀਕਰੀਵਾਲ ਨੇ ਲਿਖੀ ਹੈ ਕਿਤਾਬ। ਕੋਸ਼ਿਸ਼ ਹੈ ਉਹਨਾਂ ਜੁਝਾਰੂਆਂ ਪਰਿਵਾਰਾਂ ਦੀ ਸਾਂਝ ਪਵੇ, ਸਾਡੇ ਨੌਜਵਾਨਾਂ ਨੂੰ ਪਤਾ ਲੱਗੇ ਕਿ ਉਹਨਾਂ ਨੇ ਇਹੋ ਇਹੋ ਜਿਹੇ ਕਾਰਨਾਮੇ ਕਰਕੇ ਦਿਖਾਤੇ ਆ, ਦੁਨੀਆ ਦੁਨੀਆ 'ਚ ਉਹੋ ਜਿਹੇ ਕਾਰਨਾਮੇ ਨਹੀਂ ਹੋਏ, ਇਹੋ ਜਿਹੇ ਕਾਰਨਾਮੇ ਕਰਕੇ ਉਹਨਾਂ ਨੇ ਦਿਖਾਏ।
ਹੂੰ ਕੀ ਲੱਗਦਾ ਪੰਜਾਬ ਨਾਲ ਕਿਤੇ ਨਾ ਕਿਤੇ ਜੋ ਧੱਕਾ ਹੋ ਰਿਹਾ ਹੈ, ਸਾਡੀ ਸੁਣੀ ਨਹੀਂ ਜਾ ਰਹੀ? ਕਾਰਨ ਇਹਦਾ ਇਹੀ ਹੈ ਕਿ ਅਸੀਂ ਆਪਣੇ ਖਾੜਕੂ ਸਿੰਘਾਂ ਬਾਰੇ, ਸੂਰਮਿਆਂ ਬਾਰੇ ਨਹੀਂ ਜਾਣਦੇ, ਤਾਂ ਨਾ ਹੀ ਅੱਜ ਕੋਈ ਖਾੜਕੂ ਸਿੰਘਾਂ ਦੇ ਉੱਤੇ ਜੇਕਰ ਕੋਈ ਫਿਲਮ ਬਣਦੀ ਹੈ, ਲੱਗਣ ਹੀ ਨਹੀਂ ਦਿੱਤੀ ਜਾਂਦੀ।
ਤੁਸੀਂ ਇਹ ਦੇਖੋ ਕਿ ਆਪਣੀ ਆਵਾਜ਼ ਸੁਣਾਉਣ ਦਾ ਤਰੀਕਾ ਸਾਨੂੰ ਭੁੱਲ ਗਿਆ।
ਸਿੰਘਾਂ ਨੇ ਆਪਣੀ ਆਵਾਜ਼ ਸੁਣਾਈ ਤੇ ਜਾਰਜ ਫਰਨਾਂਡਿਸ ਵਰਗੇ ਭੱਜੇ ਫਿਰਦੇ ਸੀ ਖਾੜਕੂਆਂ ਦੇ ਮਗਰ ਵੀ ਗੱਲ ਕਰ ਲਓ, ਗੱਲ ਕਰ ਲਓ। ਰਾਜੀਵ ਗਾਂਧੀ ਵਰਗੇ ਭੱਜੇ ਫਿਰਦੇ ਸੀ, ਗੱਲ ਕਰ ਲਓ, ਗੱਲ ਕਰ ਲਓ। ਅੱਜ ਤੁਹਾਨੂੰ ਤਰੀਕਾ ਭੁੱਲ ਗਿਆ, ਅੱਜ ਗਾਂਧੀਵਾਦੀ ਹੋ ਗਏ ਜੇ ਤੇ ਬੈਠੇ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ, ਕੋਈ ਨਹੀਂ ਸੁਣ ਰਿਹਾ। ਕਿਸੇ ਨੂੰ ਫਰਕ ਨਹੀਂ ਪੈਂਦਾ ਤੁਸੀਂ ਭੁੱਖੇ ਮਰ ਜਾਓ, ਕਿਸੇ ਨੂੰ ਕੋਈ ਪਰਵਾਹ ਨਹੀਂ। ਗੱਲ ਸੁਣਾਉਣੀ ਆਉਂਦੀ ਹੋਵੇ ਤੇ ਅਗਲਾ ਸੁਣਦਾ। ਦੀਪ ਸਿੱਧੂ ਕਹਿੰਦਾ ਨਾ, ਜਿੰਨੇ ਅਸੀਂ ਜੰਗ ਦੇ ਮੈਦਾਨ 'ਚ ਤਗੜੇ ਹੋਵਾਂਗੇ, ਟੇਬਲ ਤੇ ਵੀ ਓਨੇ ਤਗੜੇ ਹੋਵਾਂਗੇ।
ਬਿਲਕੁਲ।
ਤੁਸੀਂ ਜੰਗ ਦੇ ਮੈਦਾਨ 'ਚ ਬਣ ਗਏ ਹੋ ਗੀਦੀ ਤੇ ਟੇਬਲ ਤੇ ਕਹਿੰਦੇ ਹੋ ਸ਼ੇਰ ਬਣ ਗਈ, ਇਹ ਨਹੀਂ ਹੋਣਾ। ਜੋ ਤੁਸੀਂ ਅਸਲੀਅਤ ਦੇ ਵਿੱਚ ਹੋ, ਗੀਦੀ ਹੋ, ਤੁਹਾਨੂੰ ਉਹੀ ਸਮਝਿਆ ਜਾਊਗਾ। ਆਪਣੀ ਗੱਲ ਸਮਝਾਉਣ ਦਾ ਤਰੀਕਾ ਆਪਣੇ ਵਡੇਰਿਆਂ ਕੋਲੋਂ ਸਿੱਖੋ। ਇਹ ਸਰਕਾਰ ਤੁਹਾਡੇ ਮਗਰ ਮਗਰ ਤੁਰੀ ਫਿਰੂਗੀ, ਤੁਹਾਨੂੰ ਪੁੱਛੂਗੀ ਕਿ ਦੱਸੋ ਕਰਨਾ ਕੀ ਹੈ। ਪੰਜਾਬ ਦੀ ਸਮੱਸਿਆ ਕਿੱਡੀ ਕੁ ਸਮੱਸਿਆ ਹੈ, ਕੀ ਨੇ ਮਸਲੇ ਪੰਜਾਬ ਦੇ? ਜੇ ਸਰਕਾਰ ਦੀ ਨੀਅਤ ਹੋਵੇ ਨਾ ਤੇ ਘੰਟਿਆਂ 'ਚ ਮਸਲੇ ਹੱਲ ਹੁੰਦੇ ਆ, ਪਰ ਉਹ ਤੁਹਾਨੂੰ ਆਪਣਾ ਸਮਝਦੇ ਹੀ ਨਹੀਂ। ਪੰਜਾਬ ਨੂੰ ਤਾਂ ਇੱਕ ਕਲੋਨੀ ਸਮਝਿਆ ਹੋਇਆ ਨਾ ਕਿ ਇੱਥੋਂ ਦੇ ਲੋਕ ਮਨੁੱਖ ਨਹੀਂ ਹਨ।
ਹੂੰ
ਇੱਥੋਂ ਦੇ ਲੋਕਾਂ ਨੂੰ ਕਦੀ ਆਪਣਾ ਸਮਝਿਆ ਨਹੀਂ ਗਿਆ ਜਮਨਾ ਪਾਰ ਵਾਲਿਆਂ ਵੱਲੋਂ। ਪੰਜਾਬ ਦੇ ਲੋਕਾਂ ਨੂੰ ਆਪਣਾ ਨਹੀਂ ਸਮਝਿਆ, ਤੁਹਾਨੂੰ ਮਨੁੱਖ ਨਹੀਂ ਸਮਝਿਆ ਤੇ ਤੁਹਾਡੇ ਮਨੁੱਖੀ ਅਧਿਕਾਰ ਕੀ ਹੋਣਗੇ?
ਹੂੰ
ਤੁਹਾਡੇ ਉਹਨਾਂ ਨੂੰ ਸਾਧਨ ਚਾਹੀਦੇ ਆ, ਤੁਹਾਡੀਆਂ ਜ਼ਮੀਨਾਂ ਚਾਹੀਦੀਆਂ, ਤੁਹਾਡਾ ਪਾਣੀ ਚਾਹੀਦਾ, ਪਰ ਤੁਸੀਂ ਨਹੀਂ ਚਾਹੀਦੇ। ਜਿੰਨਾ ਚਿਰ ਨੌਜਵਾਨ ਇਹ ਚੀਜ਼ ਨਹੀਂ ਸਮਝਦੇ, ਓਨਾ ਚਿਰ ਤੱਕ ਸਾਡਾ ਇਹੀ ਹਾਲ ਰਹੂਗਾ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਕਿਤੇ ਨਾ ਕਿਤੇ ਸਾਡੇ ਪੰਜਾਬ ਦੇ ਮਸਲੇ, ਪੰਜਾਬ ਦੀ ਆਵਾਜ਼ ਤਦ ਸੁਣੀ ਜਾਏਗੀ ਜੇਕਰ ਅਸੀਂ ਆਪਣੇ ਪਿਛੋਕੜ ਬਾਰੇ ਜਾਣਦੇ ਹੋਵਾਂਗੇ, ਸਾਡੇ ਸੂਰਮਿਆਂ ਬਾਰੇ, ਸਾਡੇ ਖਾੜਕੂ ਸਿੰਘਾਂ ਬਾਰੇ। ਅਵਤਾਰ ਸਿੰਘ ਬ੍ਰਹਮਾ ਕੌਣ ਸੀਗੇ, ਬਾਬਾ ਗੁਰਬਚਨ ਸਿੰਘ ਮਾਣੋਚਾਹਲ ਕੌਣ ਸੀਗੇ, ਜਾਂ ਸ਼ੀਤਲ ਸਿੰਘ ਮੱਤੇਵਾਲ ਦੀ ਗੱਲ ਕਰ ਲਈਏ, ਸੁਰਜੀਤ ਸਿੰਘ ਮਹਿਲਾ ਦੀ ਗੱਲ ਕਰ ਲਈਏ, ਅਨੇਕਾਂ ਐਸੇ ਸੂਰਮੇ ਰਹੇ ਨੇ ਜਿਨ੍ਹਾਂ ਨੇ ਬਿਨਾਂ ਛੱਤ ਤੋਂ, ਬਿਨਾਂ ਕਿਸੇ ਚਾਰ ਦੀਵਾਰੀ ਤੋਂ ਵੀ ਮੁਕਾਬਲੇ ਕੀਤੇ ਹੋਏ ਨੇ ਤੇ ਮੁਕਾਬਲੇ ਚਾਲੀ ਚਾਲੀ ਪੰਜਾਹ ਪੰਜਾਹ ਘੰਟਿਆਂ ਤੱਕ ਚੱਲੇ ਨੇ। ਜੇ ਅੱਜ ਗੱਲ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਜੋ ਸੂਰਮੇ ਸਾਡੇ ਸ਼ਹੀਦ ਕੀਤੇ ਗਏ, ਕਿਤੇ ਨਾ ਕਿਤੇ ਉਹਨਾਂ ਦੇ ਪਿੰਡ ਵਾਲੇ ਪਰਿਵਾਰ ਦਾ ਆਸਰਾ ਲੈ ਕੇ ਇਮੋਸ਼ਨਲੀ ਬਲੈਕਮੇਲ ਕਰਕੇ ਕਹਿ ਸਕਦੇ ਹਾਂ, ਜਾਂ ਦੁੱਧ ਦੇ ਵਿੱਚ ਮਿਲਾ ਕੇ ਕੁਝ ਦੇ ਦੇਣਾ, ਇਸ ਤਰੀਕੇ ਜਿਵੇਂ ਜ਼ਿਕਰ ਕੀਤਾ, ਤਾਂ ਉਸ ਤਰੀਕੇ ਸਾਡੇ ਸਿੰਘ ਸ਼ਹੀਦ ਕੀਤੇ ਗਏ। ਨਹੀਂ ਤਾਂ ਸ਼ਾਇਦ ਅੱਜ ਉਹ ਸਿੰਘ ਸਾਨੂੰ ਇੱਥੇ ਮੌਜੂਦਾ ਮਿਲਦੇ ਤੇ ਸਾਨੂੰ ਪਤਾ ਹੁੰਦਾ ਉਹਨਾਂ ਬਾਰੇ, ਕਿਉਂਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਹਰੀ ਸਿੰਘ ਨਲੂਏ ਦੇ ਇਤਿਹਾਸ ਤੱਕ ਨਹੀਂ ਪਤਾ ਕਿ ਉਹਨਾਂ ਨੇ ਕਿਵੇਂ ਜੰਗਾਂ ਜਿੱਤੀਆਂ, ਕਿਵੇਂ ਪਿਸ਼ਾਵਰ ਫਤਿਹ ਕੀਤਾ ਸੀ। ਸੋ ਸਾਨੂੰ ਗੱਲ ਕਰੀਏ ਤਾਂ ਫੈਜ਼ਲ ਜੱਟ ਤੋਂ ਇੰਨਾ ਪ੍ਰਭਾਵਿਤ ਹੋਣ ਦੀ ਲੋੜ ਨਹੀਂ ਹੈ। ਇੱਕ ਨਸ਼ੇ ਦਾ ਤਸਕਰ ਸੀਗਾ ਜਿਸ ਨੇ ਪ੍ਰਸ਼ਾਸਨ ਨਾਲ ਉਹ ਮੁਕਾਬਲਾ ਕੀਤਾ, ਪਰ ਜੋ ਸੂਰਮੇ ਨਸ਼ਿਆਂ ਖਿਲਾਫ ਲੜਦੇ ਰਹੇ ਨੇ, ਪੰਜਾਬ ਦੀ ਆਵਾਜ਼ ਦੇ ਖਾਤਰ ਲੜਦੇ ਰਹੇ ਨੇ, ਉਹਨਾਂ ਬਾਰੇ ਅਸੀਂ ਕਿਉਂ ਨਹੀਂ ਜਾਣਦੇ? ਇੱਕ ਮੋਬਾਈਲ ਸਾਡੇ ਹੱਥ ਦੇ ਵਿੱਚ ਹੈ, ਜੋ ਸਾਡੇ ਸਾਹਮਣੇ ਆ ਰਿਹਾ ਅਸੀਂ ਉਹ ਦੇਖ ਰਹੇ ਹਾਂ, ਪਰ ਜੇਕਰ ਸਾਡੇ ਕੋਲ ਇੱਕ ਡਿਵਾਈਸ ਹੈ, ਸਾਡੇ ਕੋਲ ਇੱਕ ਟੈਕਨੋਲੋਜੀ ਹੈ, ਅਸੀਂ ਉਸ ਦਾ ਫਾਇਦਾ ਵੀ ਲੈ ਸਕਦੇ ਹਾਂ। ਗੂਗਲ ਤੇ ਸਰਚ ਕਰੀਏ ਤਾਂ ਸਾਰਾ ਕੁਝ ਸਾਡੇ ਕੋਲ ਆ ਜਾਂਦਾ, ਹਰ ਚੀਜ਼ ਦਾ ਜਵਾਬ ਆ ਜਾਂਦਾ। ਸੋ ਇੰਨਾ ਕਹਿੰਦਾ ਧੰਨਵਾਦ ਜੀ। Surkhab Tv ਦੇ ਲਈ ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।